ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਪੰਜਾਬ ਪੰਜਾਬੀ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਆਜ਼ਾਦੀ ਲਈ ਕਈ ਲੋਕਾਂ ਨੇ ਆਪਣੀ ਜ਼ਿੰਦਗੀ ਦਾ ਤਿਆਗ ਕੀਤਾ। ਇਹਨਾਂ ਸਾਰਿਆਂ 'ਚ ਜੋ ਨਾਂ ਸਭ ਤੋਂ ਪ੍ਰਸਿੱਧ ਨੇ, ਉਹ ਨੇ ਸੁਖਦੇਵ, ਭਗਤ ਸਿੰਘ ਤੇ ਰਾਜਗੁਰੂ। ਸਾਰਿਆਂ ਨੂੰ ਤੇਈ ਮਾਰਚ ਉੱਨੀ ਸੌ ਇਕੱਤੀ ਨੂੰ ਫਾਂਸੀ ਦਿੱਤੀ ਗਈ। ਸੁਖਦੇਵ ਤੇ ਭਗਤ ਸਿੰਘ ਵਿਚਾਲੇ ਪੱਕੀ ਦੋਸਤੀ ਸੀ ਤੇ ਦੋਵੇਂ ਜ਼ਿੰਦਗੀ ਦੇ ਪਲਾਂ ਤੱਕ ਇਕੱਠੇ ਰਹੇ। ਭਗਤ ਸਿੰਘ ਵਾਂਗ ਬਚਪਨ ਤੋਂ ਹੀ ਸੁਖਦੇਵ ਆਜ਼ਾਦੀ ਦਾ ਸੁਪਨਾ ਪਾਲੀ ਬੈਠੇ ਸੀ। ਸੁਖਦੇਵ, ਜਿਨ੍ਹਾਂ ਦਾ ਪੂਰਾ ਨਾਂ ਸੁਖਦੇਵ ਥਾਪਰ ਸੀ, ਉਹਨਾਂ ਦਾ ਜਨਮ ਪੰਦਰਾਂ ਮਈ ਉੱਨੀ ਸੌ ਸੱਤ ਨੂੰ ਪੰਜਾਬ ਦੇ ਸ਼ਹਿਰ ਲੁਧਿਆਣਾ 'ਚ ਹੋਇਆ ਸੀ। ਇਹਨਾਂ ਦੇ ਪਿਤਾ ਜੀ ਦਾ ਨਾਮ ਰਾਮ ਲਾਲ ਤੇ ਮਾਤਾ ਜੀ ਦਾ ਨਾਂ ਸ਼੍ਰੀਮਤੀ ਲੱਲੀ ਦੇਵੀ ਜੀ ਸੀ। ਪਿਤਾ ਦੇ ਦੇਹਾਂਤ ਤੋਂ ਬਾਅਦ ਇਹਨਾਂ ਦਾ ਪਾਲਣ ਪੋਸ਼ਣ ਤਾਊ ਅਚਿੰਤ ਰਾਮ ਨੇ ਕੀਤਾ ਸੀ। ਸੁਖਦੇਵ ਜੀ ਦੀ ਤਾਈ ਜੀ ਵੀ ਉਸ ਨੂੰ ਆਪਣੇ ਪੁੱਤਰ ਵਾਂਗ ਹੀ ਪਿਆਰ ਕਰਦੀ ਸੀ। ਇਹਨਾਂ ਦੇ ਤਾਊ ਆਰੀਆ ਸਮਾਜ ਤੋਂ ਕਾਫੀ ਪ੍ਰਭਾਵਿਤ ਸੀ, ਜਿਸ ਕਾਰਨ ਸੁਖਦੇਵ ਵੀ ਸਮਾਜ ਸੇਵਾ ਤੇ ਦੇਸ਼ ਭਗਤੀ ਵਾਲੇ ਕੰਮਾਂ 'ਚ ਅੱਗੇ ਵਧਣ ਲੱਗੇ। ਬਚਪਨ ਤੋਂ ਹੀ ਸੁਖਦੇਵ ਨੇ ਬ੍ਰਿਟਿਸ਼ ਰਾਜ ਦੇ ਅੱਤਿਆਚਾਰਾਂ ਨੂੰ ਦੇਖਿਆ ਤੇ ਸਮਝਣਾ ਸ਼ੁਰੂ ਕੀਤਾ ਸੀ, ਜਿਸ ਕਾਰਨ ਇਹਨਾਂ ਨੂੰ ਆਪਣੇ ਦੇਸ਼ 'ਚ ਆਜ਼ਾਦੀ ਦੀ ਲੋੜ ਬਹੁਤ ਪਹਿਲਾਂ ਹੀ ਸਮਝ ਆ ਗਈ ਸੀ। ਸਾਲ ਉੱਨੀ ਸੌ ਉੱਨੀ 'ਚ ਸੁਖਦੇਵ ਸਿੰਘ ਸਿਰਫ ਬਾਰਾਂ ਸਾਲਾਂ ਦੇ ਸੀ। ਅੰਮ੍ਰਿਤਸਰ ਦੇ ਜਲਿਆਂਵਾਲਾ ਬਾਗ 'ਚ ਭਿਆਨਕ ਸਾਕੇ ਕਾਰਨ ਦੇਸ਼ 'ਚ ਡਰ ਬਣ ਗਿਆ ਤਾਂ ਸੁਖਦੇਵ ਸਿੰਘ ਦੇ ਮਨ 'ਤੇ ਇਸ ਘਟਨਾ ਦਾ ਬਹੁਤ ਡੂੰਘਾ ਅਸਰ ਹੋਇਆ। ਸਕੂਲ ਤੋਂ ਬਾਅਦ ਇਹਨਾਂ ਨੇ ਉੱਨੀ ਸੌ ਬਾਈ 'ਚ ਲਾਹੌਰ ਦੇ ਨੈਸ਼ਨਲ ਕਾਲਜ 'ਚ ਦਾਖਲਾ ਲਿਆ, ਜਿੱਥੇ ਭਗਤ ਸਿੰਘ ਨਾਲ ਇਹਨਾਂ ਦੀ ਮੁਲਾਕਾਤ ਹੋਈ। ਦੋਵੇਂ ਇੱਕ ਹੀ ਰਾਹ ਦੇ ਮੁਸਾਫਿਰ ਸੀ, ਇਸ ਲਈ ਜਲਦੀ ਹੀ ਇਹ ਜਾਣ ਪਛਾਣ ਦੋਸਤੀ 'ਚ ਬਦਲ ਗਈ। ਉੱਨੀ ਸੌ ਛੱਬੀ 'ਚ ਲਾਹੌਰ ਦੀ ਨੌਜਵਾਨ ਭਾਰਤ ਸਭਾ ਦਾ ਗਠਨ ਹੋਇਆ ਸੀ। ਸਤੰਬਰ ਉੱਨੀ ਸੌ ਅਠਾਈ 'ਚ ਦਿੱਲੀ ਸਥਿਤ ਫਿਰੋਜ਼ਸ਼ਾਹ ਕੋਟਲਾ ਦੇ ਖੰਡਰ 'ਚ ਉੱਤਰ ਭਾਰਤ ਦੇ ਮੁੱਖ ਕ੍ਰਾਂਤੀਕਾਰੀਆਂ ਦੀ ਇੱਕ ਗੁਪਤ ਬੈਠਕ ਹੋਈ, ਜਿਸ 'ਚ ਇੱਕ ਕੇਂਦਰੀ ਕਮੇਟੀ ਦਾ ਨਿਰਮਾਣ ਹੋਇਆ, ਜਿਸ ਦਾ ਨਾਂ ਹਿੰਦੁਸਤਾਨ ਸੋਸ਼ਲਿਸਟ ਰਿਪਬਲਿਕਨ ਆਰਮੀ ਰੱਖਿਆ ਗਿਆ। ਸੁਖਦੇਵ ਨੂੰ ਪੰਜਾਬ ਦੀ ਜ਼ਿੰਮੇਵਾਰੀ ਦਿੱਤੀ ਗਈ। ਉੱਨੀ ਸੌ ਸਤਾਈ 'ਚ ਬ੍ਰਿਟਿਸ਼ ਸਰਕਾਰ ਸਾਈਮਨ ਕਮਿਸ਼ਨ ਦਾ ਪੂਰੇ ਭਾਰਤ 'ਚ ਵਿਰੋਧ ਹੋ ਰਿਹਾ ਸੀ। ਲਾਲਾ ਲਾਜਪਤ ਰਾਏ ਵਿਰੋਧ 'ਚ ਹੋ ਰਹੀ ਇੱਕ ਰੈਲੀ 'ਚ ਅੰਗਰੇਜ਼ ਜੇਮਸ ਸਕਾਟ ਵੱਲੋਂ ਦਿੱਤੇ ਗਏ ਲਾਠੀਚਾਰਜ ਕਾਰਨ ਗੰਭੀਰ ਰੂਪ ਨਾਲ ਜ਼ਖਮੀ ਹੋ ਗਏ ਤੇ ਸਤਾਰਾਂ ਨਵੰਬਰ ਉੱਨੀ ਸੌ ਅਠਾਈ ਨੂੰ ਉਹਨਾਂ ਦਾ ਦੇਹਾਂਤ ਹੋ ਗਿਆ। ਸੁਖਦੇਵ ਨੇ ਭਗਤ ਸਿੰਘ ਤੇ ਰਾਜਗੁਰੂ ਨਾਲ ਮਿਲ ਕੇ ਸਕਾਟ ਤੋਂ ਬਦਲਾ ਲੈਣ ਦੀ ਯੋਜਨਾ ਬਣਾਈ। ਅਠਾਰਾਂ ਦਸੰਬਰ ਉੱਨੀ ਸੌ ਅਠਾਈ ਨੂੰ ਭਗਤ ਸਿੰਘ ਤੇ ਰਾਜਗੁਰੂ ਨੇ ਸਕਾਟ ਦੀ ਗੋਲੀ ਮਾਰ ਕੇ ਹੱਤਿਆ ਕਰਨ ਦਾ ਪਲਾਨ ਬਣਾਇਆ, ਪਰ ਗੋਲੀ ਗਲਤਫਹਿਮੀ ਨਾਲ ਜੇ ਪੀ ਸਾਂਡਰਸ ਨੂੰ ਲੱਗ ਗਈ। ਸੁਖਦੇਵ ਨੂੰ ਇਸ ਹਮਲੇ ਕਾਰਨ ਪੂਰੇ ਲਾਹੌਰ ਸਾਜ਼ਿਸ਼ ਸਹਿ ਦੋਸ਼ੀ ਬਣਾਇਆ ਗਿਆ।
ਅੱਠ ਅਪ੍ਰੈਲ ਉੱਨੀ ਸੌ ਉਨੱਤੀ ਨੂੰ ਭਗਤ ਸਿੰਘ ਤੇ ਬਟੁਕੇਸ਼ਵਰ ਦੱਤ ਨੇ ਬ੍ਰਿਟਿਸ਼ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਲਈ ਦਿੱਲੀ 'ਚ ਕੇਂਦਰੀ ਸਭਾ 'ਚ ਬੰਬ ਸੁੱਟ ਕੇ ਧਮਾਕਾ ਕੀਤਾ ਤੇ ਉੱਥੇ ਇਹਨਾਂ ਨੇ ਇਨਕਲਾਬ ਜਿੰਦਾਬਾਦ ਦੇ ਨਾਅਰੇ ਲਗਾਏ। ਦੋਵਾਂ ਨੇ ਉੱਥੋਂ ਭੱਜਣ ਦੀ ਕੋਸ਼ਿਸ਼ ਨਹੀਂ ਕੀਤੀ। ਇਸ ਤੋਂ ਬਾਅਦ ਚਾਰੇ ਪਾਸੇ ਗ੍ਰਿਫਤਾਰੀਆਂ ਦਾ ਦੌਰ ਸ਼ੁਰੂ ਹੋ ਗਿਆ। ਪੰਦਰਾਂ ਅਪ੍ਰੈਲ ਉੱਨੀ ਸੌ ਉਨੱਤੀ ਨੂੰ ਸੁਖਦੇਵ, ਕਿਸ਼ੋਰੀ ਲਾਲ ਤੇ ਹੋਰ ਕ੍ਰਾਂਤੀਕਾਰੀਆਂ ਨੂੰ ਫੜਿਆ ਗਿਆ। ਕੋਰਟ ਵੱਲੋਂ ਭਗਤ ਸਿੰਘ ਤੇ ਬਟੁਕੇਸ਼ਵਰ ਦੱਤ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ। ਉਸ ਸਮੇਂ ਇਹਨਾਂ ਤੇ ਲਾਹੌਰ ਦਾ ਵੀ ਕੇਸ ਚੱਲ ਰਿਹਾ ਸੀ, ਇਸ ਲਈ ਇਹਨਾਂ ਨੂੰ ਲਾਹੌਰ ਭੇਜਿਆ ਗਿਆ। ਲਾਹੌਰ ਜੇਲ੍ਹ 'ਚ ਮਿਲਣ ਵਾਲੇ ਖਰਾਬ ਭੋਜਨ ਤੇ ਜੇਲਰ ਦੇ ਗੈਰ ਮਨੁੱਖੀ ਵਤੀਰੇ ਦੇ ਵਿਰੋਧ 'ਚ ਕੈਦੀਆਂ ਨੇ ਭੁੱਖ ਹੜਤਾਲ ਸ਼ੁਰੂ ਕਰਤੀ, ਜੋ ਕਿ ਤਰੇਹਠ ਦਿਨਾਂ ਤੱਕ ਚੱਲੀ। ਉਸ 'ਚ ਕ੍ਰਾਂਤੀਕਾਰੀ ਜਤਿੰਦਰ ਨਾਥ ਦਾਸ ਸ਼ਹੀਦ ਹੋ ਗਏ। ਆਖਿਰ ਸੱਤ ਅਕਤੂਬਰ ਉੱਨੀ ਸੌ ਤੀਹ ਨੂੰ ਫੈਸਲਾ ਸੁਣਾਇਆ ਗਿਆ, ਜਿਸ 'ਚ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਨੂੰ ਤੇਈ ਮਾਰਚ ਉੱਨੀ ਸੌ ਇਕੱਤੀ ਨੂੰ ਫਾਂਸੀ ਦੀ ਸਜ਼ਾ ਦੇਣੀ ਤੈਅ ਕੀਤੀ ਗਈ। ਪੰਜਾਬ ਦੇ ਹੋਮ ਸੈਕਟਰੀ ਨੇ ਇਹਨਾਂ ਦੀ ਫਾਂਸੀ ਦੀ ਸਜ਼ਾ ਦੀ ਮਿਤੀ ਤੇਈ ਮਾਰਚ ਉੱਨੀ ਸੌ ਇਕੱਤੀ ਕਰ ਦਿੱਤੀ, ਕਿਉਂਕਿ ਬ੍ਰਿਟਿਸ਼ ਸਰਕਾਰ ਨੂੰ ਜਨਤਾ ਵੱਲੋਂ ਵੱਡੀ ਕ੍ਰਾਂਤੀ ਦਾ ਡਰ ਸੀ। ਇਸ ਕਾਰਨ ਸੁਖਦੇਵ, ਭਗਤ ਸਿੰਘ ਤੇ ਰਾਜਗੁਰੂ ਨੂੰ ਨਿਰਧਾਰਿਤ ਸਮੇਂ ਤੋਂ ਇੱਕ ਦਿਨ ਪਹਿਲਾਂ ਚੁੱਪਚਾਪ ਫਾਂਸੀ ਦੇ ਦਿੱਤੀ ਗਈ ਤੇ ਇਹਨਾਂ ਦੀਆਂ ਲਾਸ਼ਾਂ ਨੂੰ ਜੇਲ੍ਹ ਦੇ ਪਿੱਛੇ ਸਤਲੁਜ ਦੇ ਕੰਢੇ ਤੇ ਸਾੜ ਦਿੱਤਾ ਗਿਆ। ਇਸ ਦੀ ਦੇਸ਼ ਭਰ 'ਚ ਨਿੰਦਾ ਹੋਈ, ਕਿਉਂਕਿ ਤਿੰਨਾਂ ਨੂੰ ਫਾਂਸੀ ਤੋਂ ਪਹਿਲਾਂ ਆਖਰੀ ਵਾਰ ਆਪਣੇ ਪਰਿਵਾਰ ਨਾਲ ਵੀ ਮਿਲਣ ਨਹੀਂ ਦਿੱਤਾ ਗਿਆ। ਅਜਿਹੇ 'ਚ ਦੇਸ਼ 'ਚ ਕ੍ਰਾਂਤੀ ਤੇ ਦੇਸ਼ ਭਗਤੀ ਦੀ ਲਹਿਰ ਤੇਜ਼ ਹੋਣੀ ਸੁਭਾਵਿਕ ਸੀ। ਇਸ ਤਰ੍ਹਾਂ ਸੁਖਦੇਵ ਥਾਪਰ ਨੇ ਸਿਰਫ ਚੌਵੀ ਸਾਲ ਦੀ ਉਮਰ 'ਚ ਆਪਣੇ ਪ੍ਰਾਣਾਂ ਦੀ ਆਹੂਤੀ ਦੇ ਕੇ ਦੇਸ਼ ਵਾਸੀਆਂ ਨੂੰ ਜੋ ਦੇਸ਼ ਲਈ ਮਰ ਮਿਟਣ ਦਾ ਸੰਦੇਸ਼ ਦਿੱਤਾ, ਉਸ ਦੇ ਲਈ ਸਦੀਆਂ ਤੱਕ ਦੇਸ਼ ਉਹਨਾਂ ਦਾ ਧੰਨਵਾਦੀ ਰਹੇਗਾ। ਧੰਨਵਾਦ ਜੀ।